ਕਾਫੀ ਦਿਨਾਂ ਤੋਂ ਲਾਈਕ ਸਰ ਇੱਕ ਸਾਡੀ ਜਿਹੜੀ ਅਮ, ਮਤਲਬ ਸੀਲ ਮੋਹਰ ਲਗਾਉਣ ਵਾਲੀ ਹੁੰਦੀ ਹੈ ਲਾਕ ਵਾਲੀ, ਉਹ ਮੰਗ ਕਰ ਰਹੇ ਸੀਗੇ, ਜਿਹੜੇ ਕਿ ਸਾਡੀ ਅ, ਕੋਈ ਵੀ ਜਿਹੜਾ ਕੇਸ ਸਾਡੇ ਕੋਲ ਰਿਸੀਵ ਹੋ ਜਾਂਦਾ, ਉਹਦੀ ਚੇਨ ਆਫ ਕਸਟਡੀ ਨੂੰ ਮੇਨਟੇਨ ਕਰਨ ਵਾਸਤੇ ਸਪੈਸੀਫਿਕ ਡਿਵੀਜ਼ਨ ਦੀ ਹੁੰਦੀ ਹੈ, ਜਿਹੜੀ ਕਿ ਡਾਇਰੈਕਟਰ ਦੀ ਕਸਟਡੀ 'ਚ ਹੋਣੀ ਬਣਦੀ ਨਹੀਂ ਸੀਗੀ।
ਹੂੰ ਹੂੰ
ਤਾਂ ਉਹ ਕਿਸੇ ਪਾਰਟਿਕੂਲਰ ਕੇਸ ਨੂੰ ਲੈ ਕੇ ਜਿਹੜਾ ਹੈਗਾ ਆ, ਉਹ ਕਾਫੀ ਦਿਨਾਂ ਤੋਂ ਡਿਮਾਂਡ ਕਰ ਰਹੇ ਸੀਗੇ।
ਹੂੰ
ਤਾਂ ਤਿੰਨ ਤਰੀਕ ਨੂੰ, ਤਿੰਨ ਜਨਵਰੀ ਦੋ ਹਜ਼ਾਰ ਪੱਚੀ ਨੂੰ ਉਹਨਾਂ ਨੇ ਅਹ, ਮਤਲਬ ਕਿ ਰੂਟੀਨ ਦੀ ਤਰ੍ਹਾਂ ਚੈੱਕ ਕਰਨ ਵਾਸਤੇ ਆਏ, ਜਿੱਦਾਂ ਅੱਗੇ ਵੀ ਆਂਦੇ ਰਹਿੰਦੇ ਸੀਗੇ।
ਜੀ।
ਤਾਂ ਉਹਨਾਂ ਨੇ ਆਂਦੇ ਸਾਰ ਹੀ ਲਾਈਕ ਡਿਮਾਂਡ ਕਰਨੀ ਸ਼ੁਰੂ ਕਰ ਦਿੱਤੀ ਮੋਹਰ ਦੀ ਕਿ ਮੋਹਰ ਦਿਓ ਮੈਨੂੰ, ਮੋਹਰ ਦਿਓ, ਮੋਹਰ ਕਿੱਥੇ ਹੈਗੀ ਆ?
ਹੂੰ
ਮੈਂ ਕਿੰਨੇ ਦਿਨਾਂ ਦਾ ਤੁਹਾਡੇ ਕੋਲੋਂ ਮੋਹਰ ਮੰਗ ਰਿਹਾ ਹੈਗਾ, ਵੀ ਤੁਸੀਂ ਮੈਨੂੰ ਮੋਹਰ ਕਿਉਂ ਨਹੀਂ ਦੇ ਰਹੇ ਹੈਗੇ?
ਹੂੰ
ਤਾਂ ਮੈਂ ਕਿਹਾ ਵੀ ਸਰ, ਕਾਈਂਡਲੀ ਤੁਸੀਂ ਬੈਠੋ, ਬੈਠ ਕੇ ਮੇਰੇ ਨਾਲ ਡਿਸਕਸ ਕਰੋ, ਕਿਉਂਕਿ ਇਹ ਮੇਰੀ ਚੇਨ ਆਫ ਕਸਟਡੀ the part ਆ, ਇਹ ਤੁਹਾਡੇ ਕੋਲ ਹੋਣੀ ਬਣਦੀ ਨਹੀਂ ਹੈਗੀ, ਵੀ ਤੁਸੀਂ ਐਟਲੀਸਟ ਮੈਨੂੰ ਦੱਸੋ ਤਾਂ ਸਹੀ ਵੀ ਤੁਹਾਨੂੰ ਚਾਹੀਦੀ ਕਾਦੇ ਵਾਸਤੇ ਆ।
ਹੂੰ ਕਿੱਥੇ ਮੋਹਰ ਲਗਾਉਣੀ ਆ?
ਹਾਂ ਕਿ ਹਾਂ ਮਤਲਬ ਕਿਸ ਚੀਜ਼ ਵਾਸਤੇ ਚਾਹੀਦੀ ਹੈ। ਸਾਡੇ ਕੇਸ ਐਗਜ਼ਿਬਿਟਸ ਤੇ ਰਿਪੋਰਟਸ ਜਿਹੜੀਆਂ ਜਾਂਦੀਆਂ, ਉਹਨਾਂ ਤੇ ਲੱਗ ਕੇ ਜਾਂਦੀ ਹੈ, ਜਿਹੜੀ ਕਿ ਡਿਵੀਜ਼ਨ ਸਪੈਸੀਫਿਕ ਹੁੰਦੀਆਂ ਆ। ਉਹਨਾਂ ਦੇ ਕੋਲ ਤਾਂ ਐਸੀ ਕੋਈ ਚੀਜ਼ ਸੀਗੀ ਨਹੀਂ, ਠੀਕ ਹੈ।
ਹੂੰ
ਤਾਂ ਉਹਨਾਂ ਨੇ ਲਾਈਕ ਆਪਣਾ ਅ, ਕਾਫੀ ਜ਼ੋਰ-ਜ਼ੋਰ ਦੀ ਬੋਲਣਾ ਸ਼ੁਰੂ ਕਰ ਦਿੱਤਾ ਕਿ ਮੈਂ ਤੁਹਾਨੂੰ ਅਫਸਰਾਂ ਤੋਂ ਇਹ ਕਰਾ ਦੂੰਗਾ, ਉਹ ਕਰਾ ਦੂੰਗਾ। ਮਤਲਬ ਬੋਲਦੇ ਬੋਲਦੇ ਹੀ ਉਹਨਾਂ ਨੇ ਆਬਜੈਕਸ਼ਨੇਬਲ ਤੇ ਕਾਸਟ ਰਿਲੇਟਡ ਵਰਡਸ ਮੇਰੇ ਸਬਆਰਡੀਨੇਟ ਸਟਾਫ ਦੇ ਸਾਹਮਣੇ ਮੈਨੂੰ ਬੋਲੇ ਹੈਗੇ ਆ। ਤਾਂ ਉਹਦੇ ਰਿਗਾਰਡਿੰਗ ਲਾਈਕ ਸੀਨੀਅਰ ਆਫੀਸਰਸ ਨੂੰ, ਪੁਲਿਸ ਪਰਸਨਲਸ ਨੂੰ, ਕਮਿਸ਼ਨ ਦੇ ਵਿੱਚ ਵੀ ਆਲਦੋ ਕੰਪਲੇਂਟਸ ਤਿੰਨ ਤਰੀਕ ਦੀਆਂ ਕੀਤੀਆਂ ਹੋਈਆਂ, ਸੱਤ ਤਰੀਕ ਦੀਆਂ ਕੀਤੀਆਂ ਹੋਈਆਂ, ਰਿਮਾਈਂਡਰਸ ਵੀ ਹੁਣ ਕੱਲ ਭੇਜ ਦਿੱਤੇ ਆ, ਬਟ ਟਿਲ ਡੇਟ ਤੱਕ ਕੋਈ ਐਕਸ਼ਨ ਨਹੀਂ ਹੋਇਆ, ਕੋਈ ਡਿਪਾਰਟਮੈਂਟਲ ਐਕਸ਼ਨ ਨਹੀਂ ਹੋਇਆ, ਕੋਈ ਪੁਲਿਸ ਵੱਲੋਂ ਇਨਕੁਆਇਰੀ ਜਾਂ ਕੋਈ ਐਫ ਆਈ ਆਰ ਨਹੀਂ ਹੋਈ ਹੈਗੀ।
ਹੂੰ ਹੂੰ
ਲਾਈਕ ਇਹ ਬਹੁਤ ਹੁਣ ਵੀਹ ਵੀਹ ਦਿਨ ਹੋਣ ਵਾਲੇ ਆ ਇਸ ਇਨਸੀਡੈਂਟ ਨੂੰ, ਮਤਲਬ ਕੋਈ ਜਸਟਿਸ ਨਹੀਂ ਮਿਲ ਰਿਹਾ ਹੈਗਾ।
ਹੂੰ
ਤਾਂ ਉਸੇ ਦੇ ਸੰਬੰਧ ਦੇ ਵਿੱਚ ਅਸੀਂ ਸਾਰੇ ਇੱਥੇ ਪੈਨ ਡਾਊਨ ਸਟ੍ਰਾਈਕ ਤੇ ਆ।
ਹੂੰ
ਉਹਦੇ ਬਾਰੇ ਅ, ਅਫਸਰਾਂ ਨੂੰ ਉੱਪਰ ਇੰਟੀਮੇਟ ਵੀ ਕੀਤਾ ਗਿਆ ਸੀਗਾ ਕਿ ਸਾਡੇ ਨਾਲ ਇਦਾਂ ਦੇ ਇਨਸੀਡੈਂਟ ਹੋ ਰਹੇ ਆ, ਬਾਕੀ ਵੀ ਮਾਹੌਲ ਬਹੁਤ ਜ਼ਿਆਦਾ ਖਰਾਬ ਹੈਗਾ ਆ ਆਫਿਸ ਦਾ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਸਾਈਡ ਬਾਈ ਸਾਈਡ ਚੱਲ ਰਹੀਆਂ, ਜਿਹੜੇ ਨਾਲੇ ਸਾਡੇ ਡਾਇਰੈਕਟਰ ਹੈਗੇ ਆ ਇਹ, ਹੀ is on extension.
ਹੂੰ
ਹਾਂਜੀ, ਡਾਕਟਰ ਅਸ਼ਵਨੀ ਕਾਲੀਆ ਨੇ, ਠੀਕ ਹੈ।
ਅੱਛਾ, ਨਾਮ ਕੀ ਉਹਨਾਂ ਦਾ? ਹੂੰ ਹੂੰ
ਤੇ ਸਰਕਾਰ ਨੇ ਉਹਨਾਂ ਨੂੰ ਲਾਈਕ ਐਕਸਟੈਂਸ਼ਨ ਵੀ ਦਿੱਤੀ ਹੈ। ਬਾਕੀ ਮੇਰੇ ਸੀਨੀਅਰ ਅਧਿਕਾਰੀ, ਹਾਂ, ਇਕੱਤੀ ਤਰੀਕ ਨੂੰ, ਇਕੱਤੀ ਦਸੰਬਰ ਨੂੰ ਰਿਟਾਇਰ ਹੋ ਚੁੱਕੇ ਆ।
ਰਿਟਾਇਰ ਹੋ ਚੁੱਕੇ ਆ ਤੇ ਉਸ ਤੋਂ ਬਾਅਦ ਐਕਸਟੈਂਸ਼ਨ ਮਿਲੀ ਹੈ। ਹੂੰ ਅੱਛਾ,
ਲਾਈਕ ਬਾਕੀ ਮੇਰੇ ਸੀਨੀਅਰ ਅਧਿਕਾਰੀ ਇਹਦੇ ਬਾਰੇ ਤੁਹਾਨੂੰ ਹੋਰ ਇਨਫੋਰਮੇਸ਼ਨ ਦੇ ਦੇਣਗੇ ਕਿ ਬਾਕੀ ਉਹ ਲਾਈਕ ਕਿਸ ਕਿਸ ਤਰ੍ਹਾਂ ਦੀਆਂ ਸਾਡੇ ਦਫ਼ਤਰ ਵਿੱਚ ਪ੍ਰੋਬਲਮਸ ਆ ਜਿਹੜੀਆਂ ਅਸੀਂ ਫੇਸ ਕਰ ਰਹੇ ਹੈਗੇ ਆ।
ਸ਼ਿਕਾਇਤ ਜਿਹੜੀ ਦਿੱਤੀ ਆ ਤੁਸੀਂ, ਉਹ ਐਸਐਸਪੀ ਲੈਵਲ ਤੇ ਦਿੱਤੀ ਹੈ ਜਾਂ ਫਿਰ ਡੀਜੀਪੀ ਲੈਵਲ ਜਾਂ ਫਿਰ ਗ੍ਰਹਿ ਸਕੱਤਰ ਦੇ ਲੈਵਲ ਤੇ?
ਐਸਐਸਪੀ ਲੈਵਲ, ਗ੍ਰਹਿ ਸਕੱਤਰ ਨੂੰ ਵੀ ਦਿੱਤੀ ਹੈ, ਠੀਕ ਹੈ, ਡੀਜੀਪੀ, ਐਸਐਸਪੀ, ਹਰ ਜਗ੍ਹਾ ਤੇ ਦਿੱਤੀ, ਕਮਿਸ਼ਨ 'ਚ ਵੀ ਦਿੱਤੀ ਹੈਗੀ ਚੇਅਰਮੈਨ ਨੂੰ, ਤੇ ਬਟ ਟਿਲ ਡੇਟ ਤੱਕ ਕੋਈ ਐਕਸ਼ਨ ਨਹੀਂ ਹੋਇਆ ਹੈਗਾ।
ਹੂੰ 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 ਅੱਛਾ, ਕੋਈ ਕਾਰਵਾਈ ਕੋਈ ਕਿਸੇ ਦੇ ਕਹਿਣ ਤੇ ਵੀ ਨਹੀਂ ਹੋਈ? ਅਗਰ ਗ੍ਰਹਿ ਸਕੱਤਰ ਦੇ ਨੌਲੇਜ 'ਚ ਹੈ ਮਾਮਲਾ ਤੇ ਫਿਰ ਤਾਂ ਕਾਰਵਾਈ ਹੋਣੀ ਚਾਹੀਦੀ। ਇੱਕ ਮਹਿਲਾ ਲਈ ਇਸ ਤਰ੍ਹਾਂ ਕਿਤੇ ਇਸਤੇਮਾਲ।
ਆਲਦੋ ਅਸੀਂ ਸਾਰੇ ਆਫੀਸਰਸ ਨੂੰ ਜਿੱਦਣ ਸਾਨੂੰ ਅ, ਅਸੀਂ ਟਾਈਮ ਲਿਆ ਹੈਗਾ ਆ, ਉਦੋਂ ਦੱਸ ਕੇ ਵੀ ਆਏ ਹੈਗੇ ਆ ਉਹਨੂੰ ਵੀ।
ਹੂੰ
ਲਾਈਕ ਸੋਲਾਂ ਤਰੀਕ ਤੋਂ ਅੱਜ ਦੇਖ ਲਓ ਕਿੰਨੇ ਦਿਨ ਹੋ ਗਏ, ਮਤਲਬ ਟਿਲ ਡੇਟ ਤੱਕ ਕੋਈ ਵੀ ਉਹਨਾਂ ਵੱਲੋਂ ਕਿਸੇ ਤਰ੍ਹਾਂ ਦਾ ਐਕਸ਼ਨ ਨਹੀਂ ਹੋਇਆ। ਉਲਟਾ ਸਾਨੂੰ ਸਾਰਿਆਂ ਨੂੰ ਸ਼ੋ ਕਾਜ਼ ਨੋਟਿਸ ਕੱਢੇ ਗਏ ਹੈਗੇ ਆ, ਸਮੂਹ ਸਟਾਫ ਨੂੰ, ਕਿ ਤੁਹਾਨੂੰ ਅਗਰ ਤੁਸੀਂ, ਹਾਂ, ਨੋ ਵਰਕ ਨੋ ਪੇ ਵਾਲਾ ਲਿਖ ਕੇ ਜਿਹੜੇ ਹੈਗੇ ਸ਼ੋ ਕਾਜ਼ ਨੋਟਿਸ ਜਾਰੀ ਹੋਏ ਆ ਸਾਰਿਆਂ ਨੂੰ।
ਹੁਣ ਮੰਗ ਕੀ? ਅੱਛਾ, ਡਿਊਟੀ ਤੇ ਗੈਰ ਹਾਜ਼ਰੀ ਨੂੰ ਲੈ ਕੇ। ਹੂੰ ਡਾਇਰੈਕਟਰ ਵੱਲੋਂ ਜਾਰੀ ਹੋਏ?
ਨਹੀਂ ਨਹੀਂ ਨਹੀਂ, ਇਹ ਸਾਨੂੰ ਉੱਪਰੋਂ ਹੋਮ ਡਿਪਾਰਟਮੈਂਟ ਤੋਂ ਹੋਏ ਆ।
ਅੱਛਾ ਅੱਛਾ।
ਹਾਂਜੀ।
ਤਾਂ ਸਾਡੇ ਨਾਲ ਹੋਰ ਵੀ ਇੱਥੇ ਸੀਨੀਅਰ ਆਫੀਸਰ ਮੌਜੂਦ ਨੇ। ਤੁਹਾਡਾ ਨਾਮ ਕੀ ਹੈ ਜੀ?
ਸਰ ਆਓ।
ਸਰ ਬਲਵਿੰਦਰ ਸਿੰਘ।
ਅੱਛਾ ਬਲਵਿੰਦਰ ਸਿੰਘ ਜੀ, ਪਹਿਲਾਂ ਤਾਂ ਜਿਹੜਾ ਇਨਸੀਡੈਂਟ ਇਹ ਹੋਇਆ ਇਹ ਤਾਂ ਹੋ ਗਿਆ, ਉਹਨਾਂ ਨੇ ਦੱਸਤਾ, ਹੋਰ ਕਿਹੜੀਆਂ ਕਿਹੜੀਆਂ ਮੰਗਾਂ ਹੈ?
ਸਰ ਪ੍ਰੋਬਲਮਾਂ ਤਾਂ ਬਹੁਤ ਨੇ, ਮਤਲਬ ਕਿ ਮੇਨ ਸਾਡਾ ਜਿਹੜਾ ਅਸੀਂ ਸਟ੍ਰਾਈਕ ਤੇ ਆਏ ਆ, ਉਹ ਅਸੀਂ ਮੈਡਮ ਦੇ ਉਹਦੇ ਚ ਆਏ ਆ, ਕਿਉਂਕਿ ਜਦੋਂ ਇੱਕ ਲੇਡੀ ਕਲਾਸ ਵਨ ਅਫਸਰ ਮਹਿਫੂਜ਼ ਨਹੀਂ ਦਫ਼ਤਰ 'ਚ, ਮਤਲਬ ਕਿ ਇੰਨਾ ਤਾਨਾਸ਼ਾਹੀ ਰਵੱਈਆ ਸਰਕਾਰ ਕਿਉਂ ਸਾਡੇ ਲਈ ਉਹ ਕਰ ਰਹੀ ਹੈ?
ਕੋਰਟ ਦੇ ਵਿੱਚ? ਹੂੰ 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 ਹੂੰ
ਮਤਲਬ ਕਿ ਸਾਨੂੰ ਦੇਖੋ ਤੇ ਹੁਣ ਸ਼ੋਕਾਜ਼ ਨੋਟਿਸ ਵੀ ਕੱਢਤੇ, ਸਰਕਾਰ ਨੂੰ ਕਹਿ ਕੇ ਲਿਖਤੀ ਰੂਪ ਚ ਪੈਨ ਡਾਊਨ ਸਟ੍ਰਾਈਕ ਦਾ ਕਹਿ ਕੇ ਅਸੀਂ ਬੈਠੇ ਆ।
ਹੂੰ
ਸਾਨੂੰ ਸ਼ੋਕਾਜ਼ ਨੋਟਿਸ ਕੱਢਦੇ ਜਾਂਦੇ ਨੇ, ਥ੍ਰੈਟ ਕੀਤਾ ਜਾਂਦਾ ਹੈ।
ਅੱਛਾ।
ਮਤਲਬ ਕਿ ਕੋਈ ਸਮਝ ਨਹੀਂ ਹੈਗੀ ਵੀ ਕਿੱਧਰ ਨੂੰ ਚੱਲੀਏ, ਕਿੱਧਰ ਨੂੰ ਨਾ ਚੱਲੀਏ।
ਹੂੰ।
ਸਰਕਾਰ ਇੱਕ ਬੰਦੇ ਪਿੱਛੇ ਸਾਰਿਆਂ ਨੂੰ ਸਫਰ ਕਰ ਰਹੀ ਹੈ।
ਅੱਛਾ, ਕਿੰਨੇ ਤੁਸੀਂ ਇੱਥੇ ਆਫੀਸਰ?
ਮਤਲਬ ਕਿ ਅਸੀਂ ਇਕਾਹਠ ਦੇ ਕਰੀਬ ਸਾਡੀ ਸਟਰੈਂਥ ਹੈ, ਜੇ ਸੱਠ ਦੀ ਇੱਕ ਪਾਸੇ ਇਕੱਲੇ ਡਾਇਰੈਕਟਰ ਉਹ ਨੇ।
ਹੂੰ ਹੂੰ ਉਹਨਾਂ ਦੀ ਸੁਣੀ ਜਾ ਰਹੀ ਜਿਹੜੇ ਐਕਸਟੈਂਸ਼ਨ ਤੇ ਹੈ, ਤੁਹਾਡੀ ਕੋਈ ਗੱਲਬਾਤ ਨਹੀਂ ਸੁਣਵਾਈ?
ਉਹਨਾਂ ਦੀ ਉਹਨਾਂ ਦੀ ਉਹਨਾਂ ਦੀ ਜੀ ਉਹਨਾਂ ਦੀ ਉਹਨਾਂ ਚੋਂ ਪਤਾ ਨਹੀਂ ਕਿਆ ਚੀਜ਼ ਹੈ, ਸਾਡੇ ਤਾਂ ਸਮਝ ਤੋਂ ਬਾਹਰ ਕਹਾਣੀ ਹੈ।
ਹੂੰ ਹੂੰ
ਜਿੱਥੇ ਧੀ ਭੈਣ ਮਹਿਫੂਜ਼ ਨਹੀਂ, ਕਿਆ ਕਰ ਸਕਦਾ ਬੰਦਾ?
ਅੱਛਾ, ਇਹ ਵਿਵਾਦ ਇੰਨਾ ਵਧਿਆ, ਜਦੋਂ ਮਹਿਲਾ ਨਾਲ ਕੋਈ ਇਸ ਤਰੀਕੇ ਦੀ ਬਦਤਮੀਜ਼ੀ ਹੋਈ ਹੋਵੇ, ਉਹ ਵੀ ਮਹਿਲਾ ਸੀਨੀਅਰ ਅਧਿਕਾਰੀ ਹੋਵੇ, ਉਹਨਾਂ ਨਾਲ ਇਸ ਤਰੀਕੇ ਦੀ ਬਦਤਮੀਜ਼ੀ ਹੋਈ, ਉੱਥੇ ਵੀ ਇਨਸਾਫ ਜਸਟਿਸ ਨਾ ਮਿਲੇ, ਤਾਂ ਫਿਰ ਤੁਸੀਂ ਅੱਗੇ ਇਹ ਕਿੱਥੇ ਮੂਵ ਕਰੋਗੇ? ਤੁਹਾਡਾ ਅੱਗੇ ਕੀ ਪਲਾਨ ਹੈ?
ਦੇਖੋ, ਸਾਡਾ ਤਾਂ ਹੈਗਾ ਜਿੱਦਾਂ ਮੈਡਮ ਜੀ ਨੇ ਜਿਸ ਸਮਾਜ ਤੋਂ ਆ ਰਹੇ ਆ, ਫਿਰ ਇਹ ਮੁੱਦਾ ਉਹ ਸਮਾਜ ਕੋਲ ਜਾਏਗਾ।
ਹੂੰ ਹੂੰ ਹੂੰ
ਅਸੀਂ ਹੱਦ ਤੱਕ ਸਾਡੀ ਸਰਕਾਰ ਨਾਲ ਸਾਡਾ ਕੋਈ ਰੋਸਾ ਨਹੀਂ ਹੈਗਾ, ਸਾਡਾ ਇੱਕ ਅਫਸਰ ਨੂੰ ਲੈ ਕੇ ਆ।
ਹੂੰ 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 ਤੁਸੀਂ ਚਾਹੁੰਦੇ ਕੀ ਹੁਣ ਅਫਸਰ ਨੂੰ ਹਟਾਉਣਾ?
ਸਰਕਾਰ ਨਾਲ ਸਾਡੀ ਕੀ ਉਹ ਹੈ? ਅਸੀਂ ਚਾਹੁੰਦੇ ਵੀ ਅਫਸਰ ਨੂੰ ਹਟਾਓ, ਉਹ ਐਕਸਟੈਂਸ਼ਨ ਤੇ ਆ ਜਾਂ ਪਰਚਾ ਦਰਜ ਕਰੋ, ਜੋ ਮਰਜ਼ੀ ਕਰੋ, ਸਰਕਾਰ ਨੇ ਦੇਖਣਾ।
ਹੂੰ ਹੂੰ
ਅਸੀਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ, ਇਹ ਸਰਕਾਰ ਦਾ ਪਾਰਟ ਹੈ, ਉਹਨੂੰ ਹਟਾਉਣ ਚਾਹੇ ਪਰਚਾ ਦਰਜ ਕਰਨ।
ਹੂੰ ਹੂੰ ਅੱਛਾ, ਤੁਹਾਡੇ ਗ੍ਰਹਿ ਸਕੱਤਰ ਨਾਲ ਕੀ ਗੱਲਬਾਤ ਹੋਈ? ਮੀਟਿੰਗ ਹੋਈ ਸੀ ਤੁਹਾਡੀ?
ਮੀਟਿੰਗ ਸਾਡੇ ਸੀਨੀਅਰਸ ਦੀ ਹੋਈ ਸੀ ਸਰ, ਉਹਨਾਂ ਦੀ ਜਿਹੜੇ ਨੈਕਸਟ ਸਰ sir meeting
ਹੂੰ ਆਜੋ sir, next director ਜੀ ਆਜੋ, ਦੱਸੋ ਕੀ ਹੈ ਮੀਟਿੰਗ ਬਾਰੇ, ਦੱਸ ਦਿਓ ਕੀ ਹੋਇਆ ਮੀਟਿੰਗ।
ਮੀਟਿੰਗ ਹੋਈ ਸਰ ਨਾਲ ਕੀ ਦੱਸਿਓ।
ਹਾਂਜੀ, ਆਪਣਾ ਸੋਲਾਂ ਨੂੰ ਹੋਈ ਸੀ।
ਸੋਲਾਂ ਨੂੰ ਮੀਟਿੰਗ?
ਹਾਂ, ਫਰਾਈ ਆਪਣਾ ਫਸਟ ਹਾਂ, ਸੋਲਾਂ ਤਰੀਕ ਨੂੰ ਮੀਟਿੰਗ ਹੋਈ ਸੀਗੀ ਨਾ ਨਾ ਅਹ, ਆਪਣੇ ਐਡਮਿਨ ਸੈਕਟਰੀ ਸਾਹਿਬ ਨਾਲ, ਤੇ ਉਹਨਾਂ ਵਿੱਚ ਮੀਟਿੰਗ ਵਿੱਚ ਹੋਰ ਬਾਕੀ ਸਾਰੇ ਸਹਾਇਕ ਡਾਇਰੈਕਟਰ ਸੀਗੇ, ਤੇ ਜੋ ਵੀ ਮੁੱਦੇ ਸੀਗੇ ਆਪਾਂ ਉਹਨਾਂ ਅੱਗੇ ਰੱਖੇ ਸੀਗੇ, ਤੇ ਉਹਨਾਂ ਕਿਹਾ ਸੀਗਾ ਅਹ, ਕਿ ਅਹ, ਮੇਰੀ ਨੌਲੇਜ ਵਿੱਚ ਹੈਗੇ ਨੇ।
ਸੋਲਾਂ ਨੂੰ ਹੋਈ ਹੈ। ਹੂੰ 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 ਅੱਛਾ, ਤੁਹਾਡੇ ਇਕੱਲੀ ਇਹੀ ਲੈਬ ਬੰਦ ਹੈ ਜਾਂ ਪੂਰੇ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਲੈਬ ਹੈ, ਫੋਰੈਂਸਿਕ ਸਾਇੰਸ ਲੈਬ ਹੈਗੀਆਂ ਨੇ ਜਿਹੜੀਆਂ ਬੰਦ ਨੇ?
ਉੱਥੇ ਆਪਣਾ ਇੱਥੇ ਇੱਕ ਅੰਮ੍ਰਿਤਸਰ ਸਾਹਿਬ ਹੈਗੇ, ਇੱਕ ਬਠਿੰਡਾ ਤੇ ਇੱਕ ਲੁਧਿਆਣਾ।
ਹਾਂਜੀ,
ਤੇ ਉਹ ਹਾਂਜੀ, ਉੱਥੇ ਵੀ ਪੈਨ ਡਾਊਨ ਸਟ੍ਰਾਈਕ ਚੱਲ ਰਹੀ ਹੈ।
ਉਹ ਵੀ ਬੰਦ ਹੈਗੀਆਂ ਨੇ? ਅੱਛਾ, ਫਿਰ ਕੰਮ ਇੰਨੇ ਦਿਨਾਂ ਤੱਕ ਹੋ ਨਹੀਂ ਰਿਹਾ ਤੇ ਫਿਰ ਸਾਰੇ ਤਾਂ ਕੇਸ ਤੁਹਾਡੇ ਤੱਕ ਆਉਂਦੇ ਨੇ, ਜਿਹੜਾ ਵੀ ਕੋਈ ਪੰਜਾਬ ਦੇ ਵਿੱਚ ਕ੍ਰਾਈਮ ਹੁੰਦਾ ਤਾਂ ਉਹਦੀ ਫੋਰੈਂਸਿਕ ਜਾਂਚ ਅਗਰ ਕਰਨੀ ਹੈ ਤੁਹਾਡੇ ਡਿਪਾਰਟਮੈਂਟ 'ਚ ਹੋਣੀ ਹੈ, ਫਿਰ ਤਾਂ ਕੰਮ ਵੀ ਸਾਰਾ ਠੱਪ ਪਿਆ ਹੋਣਾ।
ਹੂੰ।
ਹੁਣ ਤਾਂ ਕਿਵੇਂ ਚੱਲ ਰਿਹਾ ਫਿਰ ਕੰਮ?
ਹਾਂ ਬਿਲਕੁਲ, ਅਹ, ਕੋਈ ਕੇਸ ਰਿਸੀਵਿੰਗ ਨਹੀਂ ਹੋ ਰਹੀ, ਨਾ ਕੋਈ ਰਿਪੋਰਟ ਇਸ਼ੂ ਹੋ ਰਹੀ ਹੈ ਤੇ ਸਾਰਾ ਕੰਮ ਠੱਪ।
ਹੂੰ। ਹੂੰ ਹੂੰ ਅੱਛਾ, ਤੁਸੀਂ ਹੁਣ ਅੱਗੇ ਸੋਚਿਆ ਕੀ ਕਰੋਗੇ? ਕਿਉਂਕਿ ਜੇ ਸੁਣਵਾਈ ਨਹੀਂ ਹੋ ਰਹੀ ਤੁਹਾਡੀ, ਸੋਲਾਂ ਨੂੰ ਤੁਹਾਡੀ ਮੀਟਿੰਗ ਹੋਈ ਆ, ਇੰਨੇ ਦਿਨ ਬੀਤ ਗਿਆ, ਹਾਲੇ ਤੱਕ ਤੁਹਾਡੀ ਕੋਈ ਸੁਣਵਾਈ ਨਹੀਂ ਹੋਈ। ਅੱਗੇ ਕਰਨਾ ਕੀ ਆ ਹੁਣ ਤੁਸੀਂ, ਕੀ ਤੁਹਾਡਾ ਅਗਲਾ ਸਟੈਪ ਰਹਿ ਰਹਿਣਗਾ?
ਨਹੀਂ ਸਰ, ਅਸੀਂ ਤਾਂ ਹੁਣ ਦੇਖੋ ਪਿੱਛੇ ਤਾਂ ਹੋ ਨਹੀਂ ਸਕਦੇ, ਜਦ ਤੱਕ ਪਰਚਾ ਨਹੀਂ ਦਰਜ ਹੁੰਦਾ ਅਸੀਂ ਤਾਂ ਨਹੀਂ ਸਟ੍ਰਾਈਕ ਨਹੀਂ ਬੰਦ ਕਰ ਸਕਦੇ।
ਹੂੰ ਹੂੰ ਪਰਚਾ ਦਰਜ ਕਰਾਉਣਾ ਚਾਹੁੰਦੇ, ਨਾਲ ਨਾਲ ਇਹਨਾਂ ਨੂੰ ਇੱਥੋਂ ਫਾਰ।
ਐਕਸਟੈਂਸ਼ਨ, ਉਹਦੀ ਐਕਸਟੈਂਸ਼ਨ ਤਾਂ ਗਲਤ ਹੈਗੀ ਉਹ।
ਹਾਂ
ਐਕਸਟੈਂਸ਼ਨ ਸਰਕਾਰ ਨੇ ਛੇ ਮਹੀਨੇ ਦੇਤੀ ਉਹਨਾਂ ਨੂੰ, ਅਸੀਂ ਕਹਿੰਦੇ ਉਹਦੀ ਐਕਸਟੈਂਸ਼ਨ ਖਤਮ ਕਰੋ, ਅਸੀਂ ਇਹਦੇ ਅੰਡਰ ਕੰਮ ਹੀ ਨਹੀਂ ਕਰ ਸਕਦੇ।
ਹੂੰ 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 ਹੋਰ ਵੀ ਕਾਬਿਲ ਅਫਸਰ ਹੈਗੇ ਨੇ ਤੁਹਾਡੇ ਇੱਥੇ ਹੈਗੇ ਆ, ਤਾਂ ਫਿਰ ਐਕਸਟੈਂਸ਼ਨ ਉਹਨਾਂ ਨੂੰ ਹੀ ਦੇਣਾ ਕੋਈ ਕਾਰਨ ਕੀ ਹੈਗੇ ਨੇ?
ਬਹੁਤ, ਹਾਂਜੀ, ਬਹੁਤ ਸਾਰੇ ਸਾਰੇ ਕਾਬਲ ਅਫਸਰ ਨੇ ਜੀ, ਸਾਰੇ ਡਾਕਟਰੇਟ ਨੇ, ਸਾਰੇ ਪੀਐਚਡੀ ਨੇ, ਵੈਲ ਐਜੂਕੇਟਡ ਨੇ, ਸਾਰੇ ਆਪਣਾ ਉਹਨਾਂ ਦਾ ਤਜਰਬਾ ਰੱਖਦੇ ਨੇ।
ਪਰਚੇਜ਼ ਕਿੰਨੀ ਕੁ ਹੁੰਦੀ ਹੈ ਇੱਥੇ? ਹੂੰ ਹੂੰ ਹੂੰ
ਪਹਿਲਾਂ ਵੀ ਇਦਾਂ ਹੀ ਹੋਇਆ, ਜਦੋਂ ਡਾਇਰੈਕਟਰ ਦੀ ਪੋਸਟ ਲਈ ਪਹਿਲਾਂ ਸਾਡੀ ਲੇਡੀ ਆਫੀਸਰ ਸੀ ਡਾਕਟਰ ਸੀਮਾ ਸ਼ਾਰਦਾ, ਉਹ ਇਸ ਅਫਸਰ ਬਾਰੇ ਲਿਖ ਕੇ ਅਫਸਰਾਂ ਨੂੰ ਦੇ ਚੁੱਕੀ ਸੀ ਵੀ ਇਹ ਗਲਤ ਬੰਦਾ, ਉਦੋਂ ਇਹਨੂੰ ਚਾਰਜ ਨਹੀਂ ਸੀ ਦਿੱਤਾ ਗਿਆ, ਉਦੋਂ ਸਾਰਾ ਉਹਨਾਂ ਨੂੰ ਚਾਰਜ ਦਿੱਤਾ ਗਿਆ।
ਹੂੰ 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 ਅੱਛਾ।
ਤੇ ਉਦੋਂ ਜਸਵਿੰਦਰ ਕੌਰ ਮੈਡਮ ਸੀ ਆਈਐਸ, ਉਹਨਾਂ ਨੂੰ ਚਾਰਜ ਦਿੱਤਾ ਗਿਆ, ਉਹਨਾਂ ਨੇ ਅੱਗੇ ਆਪਣੇ ਚਾਰਜ ਪਾਵਰਾਂ ਅੱਗੇ ਡੈਲੀਗੇਟ ਕਰਤੀਆਂ ਤੇ ਬੜਾ ਵਧੀਆ ਕੰਮ ਚੱਲਦਾ ਸੀ ਛੇ ਮਹੀਨੇ।
ਹੂੰ ਇਹਨਾਂ ਨੂੰ ਦੇਤਾ। ਅੱਛਾ। ਹੂੰ
ਛੇ ਮਹੀਨੇ ਬਾਅਦ ਇਹ ਬੰਦਾ ਸਰਕਾਰ ਉੱਪਰ ਹਾਈ ਕੋਰਟ ਚਲੇ ਗਿਆ, ਜਦ ਕਿ ਇਹਦੀਆਂ ਪ੍ਰਮੋਸ਼ਨਾਂ ਗਲਤ ਨੇ ਇਸ ਬੰਦੇ ਦੀ, ਸਾਰੀਆਂ ਪ੍ਰਮੋਸ਼ਨਾਂ ਗਲਤ ਨੇ ਇਹਦੀਆਂ।
ਹੂੰ ਹੂੰ ਅੱਛਾ।
ਗਲਤ ਪ੍ਰਮੋਸ਼ਨਾਂ ਲੈ ਕੇ ਵੀ ਇਹ ਬੰਦਾ ਪਤਾ ਨਹੀਂ ਕਿਵੇਂ ਉੱਪਰ ਆ ਕੇ ਡਾਇਰੈਕਟਰ ਲੱਗ ਗਿਆ, ਸਰਕਾਰ ਨੇ ਡਾਇਰੈਕਟਰ ਲਾਤਾ। ਚਲੋ ਅਸੀਂ ਤਿੰਨ ਮਹੀਨੇ ਨੂੰ ਬਰਦਾਸ਼ਤ ਕਰ ਲਿਆ, ਕੋਈ ਗੱਲ ਨਹੀਂ, ਡਾਇਰੈਕਟਰ ਲਾਤਾ, ਇਹਦਾ ਟਾਈਮ ਸੀ, ਚਲੋ ਜਿਹੜਾ ਬਚਦਾ ਸੀ ਡਾਇਰੈਕਟਰ ਕਰ ਲਈ ਵੀ ਚਲੋ ਕੋਈ ਨਹੀਂ, ਇਕੱਤੀ ਦਸੰਬਰ ਨੂੰ ਰਿਟਾਇਰ ਹੈ, ਪਰ ਆਹ ਛੇ ਮਹੀਨੇ ਦਾ ਹੋਰ ਲਾਤਾ, ਚਲੋ ਛੇ ਮਹੀਨੇ ਵੀ ਦੇ ਤੇ ਅਸੀਂ ਕੀ ਲੈਣਾ।
ਹੂੰ ਹੂੰ ਤੁਹਾਨੂੰ ਐਂ ਲੱਗਿਆ ਰਿਟਾਇਰ ਤਾਂ ਚਲੋ ਹੋ ਹੀ ਜਾਣਾ। ਹਾਂ
ਜਦੋਂ ਧੀਆਂ ਭੈਣਾਂ ਨੂੰ ਮਾੜਾ ਚੰਗਾ ਬੋਲਣ ਲੱਗ ਗਈ। ਤੁਸੀਂ ਇਸ ਤਰ੍ਹਾਂ ਕਰੋ ਸਰ, ਸਾਰੀਆਂ ਕੁੜੀਆਂ ਦੇ ਕੋਲ ਇੱਕ ਵਾਰ ਮਾਈਕ ਲੈ ਕੇ ਜਾਓ, ਪੁੱਛੋ ਕਿਹਦੇ ਨਾਲ ਕੀ ਕਰਦਾ, ਸਾਰਿਆਂ ਨਾਲ ਮਾੜਾ ਬੋਲ, ਹਾਂ ਪੁੱਛ ਸਕਦੇ ਹੋ ਤੁਸੀਂ।
ਹੂੰ ਹੂੰ ਸਭ ਨਾਲ ਮਿਸ ਅੱਛਾ, ਮੈਂ ਪੁੱਛ ਹੀ ਲੈਣਾ, ਚਲੋ ਜੇ ਤੁਸੀਂ ਕਹਿ ਰਹੇ ਹੋ, ਵਾਕਈ ਮਿਸਬਿਹੇਵ ਕੀਤਾ ਜਾਂਦਾ, ਕਿਸ ਤਰੀਕੇ ਦਾ ਨੇਚਰ ਹੈਗਾ ਇਹਨਾਂ?
ਹਾਂਜੀ, ਥੋੜਾ ਜਿਹਾ ਹੈ ਕਿ ਛੁੱਟੀਆਂ ਵਗੈਰਾ ਲੈਣੀ ਹੁੰਦੀਆਂ ਤਾਂ ਉਹਦੇ ਲਈ ਵੀ ਬੰਦੇ ਨੂੰ ਹਰਾਸਮੈਂਟ ਹੀ ਮਿਲਦੀ ਹੈ ਕਿ ਛੁੱਟੀ ਰੱਖ ਦੋ, ਨਹੀਂ ਕਰਾਂਗੇ ਫਾਰਵਰਡ, ਹੈ ਨਾ?
ਹੂੰ ਹੂੰ
ਤੇ ਆਬਵੀਅਸਲੀ ਅਸੀਂ ਸਭ ਤੋਂ ਪਹਿਲਾਂ ਤਾਂ ਇੱਦਾਂ ਡੈਰੋਗੇਟਰੀ ਰਿਮਾਰਕਸ ਦੇਣਗੇ ਕਿਸੇ ਵੀ ਲੇਡੀ ਆਫੀਸਰਸ ਨੂੰ ਤਾਂ ਸਾਰੀ ਲੇਡੀਜ਼ ਖੜਨਗੀਆਂ ਹੀ ਨਾਲ, ਹੈ ਨਾ? ਸੋ ਕਾਫੀ ਸਾਰੀ ਇੱਦਾਂ ਦੀ।
ਸਹੀ ਭਾਸ਼ਾ ਦਾ ਇਸਤੇਮਾਲ ਨਹੀਂ ਕਰਦੇ।
ਹਾਂਜੀ ਹਾਂਜੀ।
ਤੁਹਾਡੇ ਨਾਲ ਵੀ ਇਦਾਂ ਹੀ ਹੁੰਦਾ ਜੀ?
ਜਿੰਨਾ ਬੇਸਿਕ
ਹਾਂਜੀ।
ਆਜੋ ਮੈਮ, ਤੁਸੀਂ ਅੱਗੇ ਆਜੋ।
ਰਿਕੁਆਇਰਮੈਂਟਸ ਨੇ, ਜਿੰਨੀ ਬੇਸਿਕ ਰਿਕੁਆਇਰਮੈਂਟਸ ਰਿਕੁਆਇਰਡ ਹੁੰਦੀ ਹੈ ਕਿਸੇ ਵੀ ਆਫਿਸ 'ਚ, ਉਹ ਵੀ ਸਾਡੀ ਬੇਸਿਕ ਰਿਕੁਆਇਰਮੈਂਟਸ ਪੂਰੀਆਂ ਨਹੀਂ ਹੋ ਰਹੀਆਂ।
ਹਨਾ, ਨਹੀਂ, ਅੱਜ ਕੱਲ ਤਾਂ ਕਿਤੇ ਵੀ ਕੋਈ ਅ, ਮਹਿਲਾ ਨੂੰ ਕੋਈ ਗਲਤ ਇਸਤੇਮਾਲ ਸ਼ਬਦ ਨਹੀਂ ਕਰਦਾ। ਚਲੋ ਤੁਸੀਂ ਤਾਂ ਫਿਰ ਵੀ ਪੜ੍ਹੇ ਲਿਖੇ ਹੋ, ਉਹ ਵੀ ਪੜ੍ਹੇ ਲਿਖੇ ਆ ਬੜੇ।
ਉਹ ਤਾਂ ਉਹਨਾਂ ਨੇ ਕੀਤੇ ਹੀ ਹੈ। ਜਿਹੜਾ ਉਹਨਾਂ ਨੇ ਬਹੁਤ ਜ਼ਿਆਦਾ ਗਲਤ ਕੀ ਚੀਜ਼ ਕੀਤੀ ਹੈ ਕਿ ਉਹਨਾਂ ਨੇ ਫੀਮੇਲ ਆਫੀਸਰ ਨਾਲ ਇੱਕ ਬਹੁਤ ਹੀ ਜ਼ਿਆਦਾ ਕਾਸਟਿਜ਼ਮ ਰਿਲੇਟਡ ਵਰਡ ਯੂਜ਼ ਕੀਤੇ ਹੈ। ਉਸ ਤੋਂ ਇਲਾਵਾ ਵੀ ਜੇ ਅਸੀਂ ਗੱਲ ਕਰੀਏ, ਸਾਡੇ ਫੀਮੇਲ ਸਟਾਫ ਬਹੁਤ ਜ਼ਿਆਦਾ in comparison to male staff, ਫਿਰ ਵੀ ਜਿਹੜੀ ਬੇਸਿਕ ਰਿਕੁਆਇਰਮੈਂਟਸ ਚਾਹੀਦੀਆਂ ਹੁੰਦੀਆਂ ਇੱਕ ਫੀਮੇਲ ਸਟਾਫ ਲਈ ਆਫਿਸ 'ਚ, ਉਹ ਕਦੇ ਵੀ ਸਾਡੇ ਕੋਲ ਪੂਰੀ ਨਹੀਂ ਹੋਈਆਂ।
right. ਅੱਛਾ,
ਤੇ ਇਹ ਵੀ ਸਾਨੂੰ ਬਹੁਤ ਜ਼ਿਆਦਾ ਬੇਸਿਕ ਚੀਜ਼ ਹੈ ਜਿਹੜੀ ਪ੍ਰੋਬਲਮ ਅਸੀਂ ਫੇਸ ਕਰ ਰਹੇ ਹਾਂ।
ਡਿਸਰਿਸਪੈਕਟ ਵੀ ਕੀਤੀ ਜਾਂਦੀ ਹੈ ਤੁਹਾਡੇ ਨਾਲ ਵੀ?
ਇਨਡਾਇਰੈਕਟਲੀ, ਮਤਲਬ ਇਨਡਾਇਰੈਕਟ ਫਾਰਮ ਚ ਡਿਸਰਿਸਪੈਕਟ ਕਰਦੇ ਹੋ ਕਿ ਮਤਲਬ ਕਦੇ ਵੀ ਅਸੀਂ ਕੋਈ ਵੀ ਉਹਨਾਂ ਕੋਲ ਪ੍ਰੋਬਲਮ ਲੈ ਕੇ ਜਾਵਾਂਗੇ, ਕਹਿ ਦੇਣਗੇ ਸਾਡੀ ਮੇਰੀ ਪ੍ਰੋਬਲਮ ਹੈ, ਤੁਸੀਂ ਆਪਣੇ ਆਪ ਰਿਜ਼ੋਲਵ ਕਰੋ, ਜਦਕਿ ਹੈਡ ਆਫ the department ਹੋਣ ਦੇ ਨਾਤੇ ਉਹਨਾਂ ਦੀ ਡਿਊਟੀ ਬਣਦੀ ਹੈ ਕਿ ਚੀਜ਼ ਨੂੰ ਪਹਿਲਾਂ ਰਿਜ਼ੋਲਵ ਕਰਨ, ਬਟ ਉਹ ਰਿਜ਼ੋਲਵ ਕਰਨ 'ਚ ਫੋਕਸ ਨਹੀਂ ਕਰਦੇ, ਉਹ ਇਸ਼ੂਜ਼ ਕ੍ਰੀਏਟ ਕਰਨ 'ਚ ਜ਼ਿਆਦਾ ਫੋਕਸ ਕਰ ਰਹੇ ਆ।
ਹੂੰ ਹੂੰ ਐਰੋਗੈਂਸੀ ਹੈ ਤੁਸੀਂ ਕਹਿਣਾ ਚਾਹੁੰਦੇ ਹੋ।
ਐਗਜ਼ੈਕਟਲੀ।
ਤਾਂ ਤੁਹਾਡੇ ਨਾਲ ਵੀ ਇਸੇ ਤਰੀਕੇ ਨਾਲ ਹੁੰਦੇ?
ਹਾਂਜੀ, ਮਤਲਬ ਇਹੀ ਹੈ ਕਿ ਮਤਲਬ ਜੋ ਡਿਸਰਿਸਪੈਕਟ ਮੈਮ ਨਾਲ ਕੀਤੀ ਹੈ, ਮੈਮ ਦੇ ਸਪੋਰਟ 'ਚ ਅਸੀਂ ਸਾਰੇ ਖੜੇ ਹਾਂ, ਠੀਕ ਹੈ।
ਹੂੰ
ਅਸੀਂ ਸਾਰਾ ਮਤਲਬ ਜਿੰਨਾ ਵੀ ਇੱਥੇ ਵੂਮਨ ਸਟਾਫ ਹੈ, ਉਹ ਮੈਮ ਨਾਲ ਖੜਿਆ ਹੈ।
ਜੀ
ਤਾਂ ਡਿਸਰਿਸਪੈਕਟ ਮਤਲਬ ਮੇਰੇ ਨਾਲ ਨਹੀਂ ਹੋਈ, ਬਟ ਮੈਮ ਨਾਲ ਹੋਈ ਹੈ, ਬਟ ਫਿਊਚਰ 'ਚ ਸਾਡੇ ਨਾਲ ਵੀ ਹੋ ਸਕਦੀ ਹੈ, ਠੀਕ ਹੈ ਨਾ?
ਹੂੰ
ਕਿਸੇ ਅਸੀਂ ਮਤਲਬ ਮੈਮ ਲਈ ਸਟੈਂਡ ਲਿਆ ਹੈ ਕਿ ਕਿ ਹੋਰ ਕਿਸੇ ਲੇਡੀ ਨਾਲ ਅੱਗੇ ਤੇ ਇਸ ਆਫਿਸ 'ਚ ਐਦਾਂ ਦੀ ਘਟਨਾ ਨਾ ਵਾਪਰੇ।
ਸਟੈਂਡ ਬਾਈ ਕਰਨਾ।
ਧੰਨਵਾਦ ਜੀ। ਗੱਲ ਤਾਂ ਕਿਹੜੇ ਮੈਡਮ?
ਹਾਂਜੀ।
ਆ ਜਾਓ ਮੈਡਮ।
ਹਾਂਜੀ, ਫਿਲਹਾਲ ਤਾਂ ਅ, ਮੈਂ ਸਾਇੰਟੀਫਿਕ ਆਫੀਸਰ ਅਰਸ਼ਦੀਪ ਕੌਰ, ਮੈਂ ਕੈਮਿਸਟਰੀ ਡਿਵੀਜ਼ਨ ਦੀ ਇੱਥੇ ਅ, ਮਤਲਬ ਐਸਓ ਹਾਂ, ਸਾਇੰਟੀਫਿਕ ਆਫੀਸਰ ਹੈ। ਤੇ ਅਸੀਂ ਕੇਸ ਰਿਲੇਟਡ ਗੱਲ ਕਰੀਏ ਜੇ ਤੇ ਕੇਸ ਦੀ ਚੇਨ ਆਫ ਕਸਟਡੀ ਹੁੰਦੀ ਹੈਗੀ ਹੈ, ਠੀਕ ਹੈ।
ਹੂੰ
ਉਹ ਜਿਸ ਦੇ ਬੇਸਿਸ ਤੇ ਉਸ ਦੇ ਉਸ ਨੂੰ ਤੋੜਨ ਦੇ ਲਈ ਜਿਸ ਦੇ ਬੇਸਿਸ ਤੇ ਇਹਨਾਂ ਨੂੰ ਡੈਰੋਗੇਟਰੀ ਕਾਸਟ ਤੇ ਰਿਮਾਰਕਸ ਜਿਹੜੇ ਕੀਤੇ ਗਏ, ਔਰ ਇਹ ਜਿਹੜੀ ਚੇਨ ਆਫ ਕਸਟਡੀ ਹੈ ਹਰੇਕ ਡਿਵੀਜ਼ਨ 'ਚ ਮੇਨਟੇਨਡ ਹੁੰਦੀ ਹੈ, ਔਰ ਸਾਡੀ ਜਿਹੜੀ ਕੰਮ ਕਰਨ ਦੀ ਕ੍ਰੈਡੀਬਿਲਿਟੀ ਹੈ ਉਹ ਪੂਰੀ ਦੀ ਪੂਰੀ ਉਸ ਰਿਪੋਰਟ ਤੇ, ਉਹ ਜਿਹੜੀ ਕੇਸ ਐਗਜ਼ੀਬਿਟਸ ਹੈ ਉਸ ਤੇ ਪਾਈ ਜਾਂਦੀ ਹੈ, ਠੀਕ ਹੈ।
ਰਾਈਟ। ਹੂੰ
ਤੇ ਜੇ ਉਹ ਟੁੱਟ ਜਾਵੇ ਤੇ ਅਸੀਂ ਆਨਸਰੇਬਲ ਹੁੰਦੇ ਆ ਕੋਰਟ ਦੇ ਵਿੱਚ ਹਰ ਚੀਜ਼ ਦੇ ਲਈ।
ਜਵਾਬ ਤਾਂ ਤੁਸੀਂ ਦੇਣਾ ਨਾ, ਕਿਉਂਕਿ ਜਿਹੜੀ ਸਟੈਂਪ ਯੂਜ਼ ਹੁੰਦੀ ਆ ਉਹ ਇਹਨਾਂ ਦੀ ਹੋਊਗੀ।
ਠੀਕ ਹੈ ਜੀ, ਬਿਲਕੁਲ। ਔਰ ਉਸ ਪਰਸਨ ਦੇ ਵੀ ਹਾਂਜੀ, ਜਿਹੜੇ ਪਰਸਨ ਨੇ ਉਸ ਰਿਪੋਰਟ ਜਿਹਨੇ ਨੇ ਬਣਾਈ ਹੈਗੀ ਹੈ, ਉਹ ਕੇਸ ਐਗਜ਼ਿਬਿਟ ਦੀ ਐਗਜ਼ਾਮੀਨੇਸ਼ਨ ਤੋਂ ਬਾਅਦ ਉਹਨਾਂ ਦੇ ਉਹ ਜਿਹੜੇ ਹੈਗੇ ਰਿਪੋਰਟਿੰਗ ਆਫੀਸਰਸ ਉਹ ਹੁੰਦੇ ਆ, ਉਹਨਾਂ ਨੂੰ ਸਾਈਨ ਕਰਦੇ ਆ, ਉਹ ਜਿਹੜੇ ਕਿ ਮੈਮ ਸੀਗੇ ਉਸ ਕੇਸ ਦੇ ਰਿਲੇਟਡ।
ਹੂੰ ਹੂੰ ਜੀ
ਤੇ ਹਰੇਕ ਐਦਾਂ ਦੀ ਹਰੇਕ ਤਰ੍ਹਾਂ ਦੇ ਕੇਸਿਸ ਜਿਹੜੇ ਵੀ ਜਿਹੜੇ ਹੈਗੇ ਆ ਡਿਵੀਜ਼ਨ 'ਚ ਰਿਸੀਵ ਹੁੰਦੇ ਹੈਗੇ ਆ, ਉਹ ਚੇਨ ਆਫ ਕਸਟਡੀ ਸਾਡੀ ਡਿਊਟੀ ਹੈਗੀ ਮੇਨਟੇਨ ਕਰਨਾ। ਪਰ ਜੇ ਇੱਕ ਡਿਵੀਜ਼ਨ ਦੀ ਤੋੜੀ ਗਈ ਹੈ ਤੇ ਦੂਜੇ ਡਿਵੀਜ਼ਨ ਤੇ ਵੀ ਕਦੇ ਵੀ ਗੱਲ ਆ ਸਕਦੀ ਹੈ ਉਹ, ਠੀਕ ਹੈ। ਤੇ ਸਾਡੇ ਹਰ ਕਿਸੇ ਜਿੰਨੇ ਵੀ ਇੱਥੇ ਖੜੇ ਆ ਮੈਂਬਰ, ਉਹਨਾਂ ਦੀ ਵਰਕਿੰਗ ਕ੍ਰੈਡੀਬਿਲਿਟੀ ਇਸ ਪਰਸਨ ਦੇ ਬੇਸਿਸ ਤੇ ਉਸ ਤੇ ਕੁਐਸਚਨ ਮਾਰਕ ਲੱਗ ਜਾਏਗਾ, ਠੀਕ ਹੈ, ਜੋ ਕਿ ਬਹੁਤ ਵੱਡੀ ਚੀਜ਼ ਹੈ, ਜਿਸ ਕਰਕੇ ਅਸੀਂ ਇੱਥੇ ਜੌਬ ਤੇ ਹੈ, ਉਸੇ ਤੇ ਕੁਐਸਚਨ ਮਾਰਕ ਲੱਗ ਜਾਵੇ ਤੇ ਹਰ ਹਰ ਕਿਸੇ ਨੇ ਫੇਸ ਕਰਨਾ, ਕਦੀ ਵੀ ਫਿਊਚਰ 'ਚ ਕੋਈ ਫੇਸ ਕਰ ਸਕਦਾ ਉਸ ਪਰਸਨ ਦੇ ਅੰਡਰ।
ਜੀ। ਯਾਨੀ ਕਿ ਜਿਹੜੇ ਪ੍ਰੋਟੋਕੋਲ ਯਾਨੀ ਕਿ ਜਿਹੜੇ ਪ੍ਰੋਟੋਕੋਲ ਫੋਲੋ ਹੋਣੇ ਚਾਹੀਦੇ ਆ, ਉਹ ਪ੍ਰੋਟੋਕੋਲ ਫੋਲੋ ਨਹੀਂ ਹੁੰਦੇ।
ਬਿਲਕੁਲ ਬਿਲਕੁਲ ਹਾਂ, ਦੇਖੋ ਅਸੀਂ ਤਾਂ ਹਰ ਹਾਂਜੀ ਇਹ ਹ- ਹਾਂਜੀ ਬਿਲਕੁਲ, ਇਹ ਇਹਨਾਂ ਦੀ ਗੱਲ ਬਿਲਕੁਲ ਸਹੀ ਹੈ।
ਪੂਰੇ ਪੰਜਾਬ ਦੀ ਇੱਕੋ ਲੈਬ ਹੈ।
ਸਟੇਟ ਦੀ ਜਿਹੜੀ ਕ੍ਰਾਈਮ ਦੇ ਰਿਲੇਟਡ ਜਿਹੜੇ ਐਗਜ਼ਾਮੀਨੇਸ਼ਨ ਪਾਰਟ ਹੈਗਾ, ਪੂਰੇ ਦਾ ਪੂਰਾ ਪੰਜਾਬ ਸਟੇਟ ਦਾ ਇੱਥੇ ਰਿਸੀਵ ਹੁੰਦਾ, ਠੀਕ ਹੈ।
ਹੂੰ
ਹੁਣ ਤੁਸੀਂ ਦੇਖ ਲਓ ਕਿ ਪੂਰੀ ਸਟੇਟ ਦੀ ਗੱਲ ਹੈਗੀ ਹੈ ਇੱਥੇ, ਠੀਕ ਹੈ। ਹੁਣ ਜੇ ਸਾਡੀ ਵਰਕਿੰਗ ਕ੍ਰੈਡੀਬਿਲਿਟੀ ਤੇ ਕੁਐਸਚਨ ਆਏਗਾ, ਉਸ ਪਰਸਨ ਦੇ ਅੰਡਰ ਅਸੀਂ ਕਿੱਦਾਂ ਕੰਮ ਕਰ ਸਕਦੇ ਹਾਂ ਤੁਸੀਂ? ਹਾਂਜੀ ਹਾਂਜੀ।
ਸਰ ਆ ਜਾਓ, ਤੁਸੀਂ ਆ ਜਾਓ, ਬਲਵਿੰਦਰ ਜੀ ਆ ਜਾਓ, ਇੱਕ ਵਾਰੀ ਗੱਲਬਾਤ ਤੁਹਾਡੇ ਨਾਲ ਬੜਾ ਇੱਕ ਇੰਪੋਰਟੈਂਟ ਸਵਾਲ ਹੈ, ਤੁਹਾਡੇ ਨਾਲ ਵੀ ਕਰ ਲੈਣੇ, ਤੁਹਾਡੇ ਨਾਲ ਇੱਕ ਇੰਪੋਰਟੈਂਟ ਸਵਾਲ ਹੈ। ਜਦੋਂ ਉਹਨਾਂ ਦੀ ਰਿਟਾਇਰਮੈਂਟ ਹੋ ਚੁੱਕੀ ਹੈ ਤਾਂ ਫਿਰ ਉਹ ਛੇ ਮਹੀਨੇ ਦੀ ਐਕਸਟੈਂਸ਼ਨ ਹੋਰ ਉਹਨਾਂ ਨੂੰ ਮਿਲ ਗਈ ਹੈ। ਇੰਨੀ ਕਿੰਨੀ ਕੁ ਪਰਚੇਜ਼ਿੰਗ ਹੁੰਦੀ ਹੈ ਕਿ ਉਹਦਾ ਕੁਰਸੀ ਉਹਨਾਂ ਦਾ ਕੁਰਸੀ ਛੱਡਣ ਨੂੰ ਜੀ ਨਹੀਂ ਕਰਦਾ, ਜਦੋਂ ਕਿ ਬਹੁਤ ਕਾਬਿਲ ਅਫਸਰ ਹੋਰ ਵੀ ਹੈਗੇ ਨੇ?
ਦੇਖੋ ਸਰ, ਇੰਸਟਰੂਮੈਂਟ ਤਾਂ ਦੇਖੋ ਕਰੋੜਾਂ ਦੇ ਉਹ ਚ ਨੇ,
ਕਿੰਨਾ ਕੁ ਹੁੰਦਾ ਐਸਟੀਮੇਟ?
ਪੰਦਰਾਂ ਵੀਹ ਕਰੋੜ ਦਾ ਤਾਂ ਇਸ ਬਹੁਤ ਹੈ। ਪਰਚੇਜ਼ ਤਾਂ ਹੁੰਦੀਆਂ ਹੁੰਦੀਆਂ ਨੇ। ਐਕਚੁਅਲੀ ਇੰਸਟਰੂਮੈਂਟ ਮਹਿੰਗੇ ਨੇ ਸਾਡੇ, ਸਾਇੰਟੀਫਿਕ ਇੰਸਟਰੂਮੈਂਟ ਨੇ, ਮਹਿੰਗੇ ਨੇ।
ਤੁਸੀਂ ਇਹ ਲਾ ਲਓ ਸਰ, ਦੋ ਦੋ ਢਾਈ ਢਾਈ ਕਰੋੜ ਦਾ ਇੱਕ ਇੱਕ ਇੰਸਟਰੂਮੈਂਟ ਹੈ ਤੇ ਸਾਡੀਆਂ ਚਾਰ ਰੀਜਨਲ ਲੈਬੋਰਟਰੀਆਂ ਨੇ, ਘੱਟੋ ਘੱਟ ਦਸ ਕਰੋੜ ਦੇ ਇੰਸਟਰੂਮੈਂਟ ਤਾਂ ਉੱਥੇ ਚਲੇ ਜਾਣੇ ਅਗਰ ਇੱਕ ਢਾਈ ਕਰੋੜ ਰੁਪਏ ਦਾ।
ਹੂੰ ਅੱਛਾ।
ਤੇ ਉੱਥੇ ਜੇ ਸਾਨੂੰ ਪਤਾ ਚੱਲੇ ਕਿ ਇਹ ਕੋਈ ਸਿੰਗਲ ਬੰਦੇ ਵੈਂਡਰ ਦੀ ਪਰਚੇਜਿੰਗ ਨੂੰ ਲੈ ਕੇ ਹੀ ਸਾਨੂੰ ਦਬਾਅ ਪਾਣਗੇ, ਤਾਂ ਅਸੀਂ ਉੱਥੇ ਮਨਾ ਹੀ ਕਰਾਂਗੇ।
ਹੂੰ, ਆਬਵੀਅਸਲੀ
ਤੇ ਉੱਥੇ ਫਿਰ ਸਾਨੂੰ ਦਬਕਾਇਆ ਜਾਂਦਾ ਕਿ ਅਗਰ ਤੁਸੀਂ ਨਹੀਂ ਕਰਦੇ, ਤੁਹਾਡੀ ਇਨਕੁਆਇਰੀ ਕਰਾ ਦਾਂਗੇ, ਕਿਉਂਕਿ ਤੁਸੀਂ ਸਰਕਾਰ ਦੀ ਪਰਚੇਜਿੰਗ ਦੇ ਵਿੱਚ ਦਿੱਕਤ ਪਾ ਰਹੇ ਹੋ।
ਵਾਧਾ ਪਾ ਰਹੇ ਹੋ, ਦਿੱਕਤ ਕਰ।
ਹਾਂਜੀ ਹਾਂਜੀ ਜੀ।
ਠੀਕ ਹੈ।
ਹੋਰ ਦੇਖੋ, ਇਹਨਾਂ ਨੇ ਹੁਣ ਪਿੱਛੇ ਜਿਹੇ ਇੱਕ ਇਨਸੀਡੈਂਟ ਹੋਇਆ, ਮੇਰੀ ਬਦਲੀ ਕਰਤੀ ਫਿਲੌਰ ਦੀ ਜਾ ਕੇ।
ਹੂੰ
ਮੈਂ ਸਾਇੰਟੀਫਿਕ ਅਫਸਰ ਡਾਕੂਮੈਂਟ ਹਾਂ ਦਸਤਾਵੇਜ਼ ਸ਼ਾਖਾ ਤੋਂ, ਸਿਰਫ ਇੱਥੇ ਹੀ ਪੋਸਟ ਹੈ, ਹੋਰ ਕਿਤੇ ਹੈ ਨਹੀਂ।
ਹੂੰ ਹੂੰ, ਹੋਰ ਕਿਤੇ ਹੈ ਨਹੀਂ। ਹਾਂ,
ਇਸ ਅਧਿਕਾਰੀ ਦਾ ਇੰਨਾ ਮੋਹ ਪੈ ਗਿਆ, ਜਾ ਕੇ ਉੱਥੇ ਮੈਨੂੰ ਆਰਜੀ ਤੌਰ ਤੇ ਅਟੈਚ ਕਰਤਾ, ਜਦਕਿ ਉੱਥੇ ਟੀਚਿੰਗ ਸਟਾਫ ਵੱਖਰਾ ਸਰਕਾਰ ਨੇ ਭਰਤੀ ਕੀਤਾ ਹੋਇਆ। ਮਤਲਬ ਕਿ ਇੰਨਾ, ਮਤਲਬ ਕਿ ਧੱਕਾ ਹੀ ਧੱਕਾ ਹੈ।
ਜਿਹੜਾ ਮਾੜਾ ਜਿਹਾ ਆਵਾਜ਼ ਚੱਕਦਾ ਉਹਨੂੰ।